ਇੱਕ ਦਿਨ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਭਾਈ ਤਰਲੋਕੇ ਨੇ ਆਣ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਮੈਨੂੰ ਕੋਈ ਉਪਦੇਸ਼ ਬਖਸ਼ੋ, ਜਿਸ ਨਾਲ ਮੇਰਾ ਕਲਿਆਣ ਹੋਵੇ। ਗੁਰੂ ਜੀ ਨੇ ਉਸ ਦੀ ਸ਼ਰਧਾ ਤੇ ਪ੍ਰਸੰਨ ਹੋ ਕੇ ਫਰਮਾਇਆ, ਰਾਤ ਦਿਨ ਉੱਠਦੇ ਬੈਠਦੇ ਸਤਿਨਾਮ ਦਾ ਸਿਮਰਨ ਕਰਿਆ ਕਰੋ। ਪਰਮੇਸ਼ਰ ਦੇ ਭਾਣੇ ਨੂੰ ਮੰਨਣਾ, ਸਰੀਰ ਦਾ ਹੰਕਾਰ ਤਿਆਗਣਾ ਅਤੇ ਜੀਵਾਂ ਤੇ ਦਇਆ ਕਰਨੀ, ਪਰਮੇਸ਼ਰ ਦੇ ਦਿੱਤੇ ਤੇ ਸੰਤੋਖ ਰੱਖਣਾ ਅਤੇ ਕ੍ਰੋਧ ਦਾ ਤਿਆਗ ਕਰਨਾ। ਭਾਈ ਤਰਲੋਕਾ ਗੁਰੂ ਜੀ ਤੋਂ ਇਹ ਉਪਦੇਸ਼ ਲੈ ਕੇ ਆਪਣੇ ਦੇਸ਼ ਗਜਨੀ ਨੂੰ ਚਲਾ ਗਿਆ। ਗਜਨੀ ਵਿੱਚ ਤਰਲੋਕਾ ਉੱਥੋਂ ਦੇ ਹਿਫਾਜ਼ਤੀ ਦਸਤੇ ਵਿੱਚ ਨੌਕਰ ਸੀ ਅਤੇ ਤਲਵਾਰ ਪਹਿਨ ਕੇ ਸਦਾ ਹੀ ਹਿਫਾਜ਼ਤ ਵਾਸਤੇ ਉਸ ਦੇ ਨਾਲ ਰਹਿੰਦਾ ਸੀ। ਇੱਕ ਦਿਨ ਸ਼ਿਕਾਰ ਸਮੇਂ ਤਰਲੋਕੇ ਨੇ ਹਾਕਮ ਦੇ ਨਾਲ ਸ਼ਿਕਾਰ ਵਿੱਚ ਇੱਕ ਹਰਨੀ ਨੂੰ ਤਲਵਾਰ ਨਾਲ ਘਾਇਲ ਕਰ ਦਿੱਤਾ। ਹਰਨੀ ਦੇ ਪੇਟ ਵਿੱਚ ਦੋ ਬੱਚੇ ਸਨ, ਜੋ ਪੇਟ ਵਿੱਚੋਂ ਬਾਹਰ ਡਿੱਗ ਕੇ ਤੜਫ-ਤੜਫ ਕੇ ਮਰ ਗਏ। ਬੱਚਿਆਂ ਨੂੰ ਇਸ ਤਰ੍ਹਾਂ ਮਰਦਿਆਂ ਵੇਖ ਕੇ ਤਰਲੋਕਾ ਗੁਰੂ ਜੀ ਦਾ ਬਚਨ ਕਿ ਜੀਵਾਂ ਤੇ ਦਇਆ ਕਰਨੀ ਯਾਦ ਕਰਕੇ ਬਹੁਤ ਪਛਤਾਇਆ ਅਤੇ ਉਸਨੇ ਪ੍ਰਣ ਕਰ ਲਿਆ ਕਿ ਅੱਗੇ ਤੋਂ ਆਪਣੇ ਪਾਸ ਐਸਾ ਕੋਈ ਸ਼ਸਤਰ ਨਹੀਂ ਰੱਖਾਂਗਾ, ਜਿਸ ਨਾਲ ਜੀਵ ਹੱਤਿਆ ਹੋਵੇ। ਇਹ ਪ੍ਰਣ ਕਰਕੇ ਤਰਲੋਕੇ ਨੇ ਆਪਣੇ ਹਾਕਮ ਦੇ ਦਿਖਾਵੇ ਵਾਸਤੇ ਲੱਕੜ ਦੀ ਤਲਵਾਰ ਤਿਆਰ ਕਰਾ ਕੇ ਮਿਆਨ ਵਿੱਚ ਪਾ ਲਈ ਅਤੇ ਅਸਲੀ ਫੌਲਾਦੀ ਤਲਵਾਰ ਘਰ ਰੱਖ ਦਿੱਤੀ। ਇਸ ਤਰ੍ਹਾਂ ਜਦ ਕੁਝ ਸਮਾਂ ਲੰਘ ਗਿਆ ਤਾਂ ਇੱਕ ਦਿਨ ਤਰਲੋਕੇ ਦੇ ਕਿਸੇ ਦੋਖੀ ਨੇ ਹਾਕਮ ਅੱਗੇ ਸ਼ਿਕਾਇਤ ਕਰ ਦਿੱਤੀ ਕਿ ਤੁਹਾਡੇ ਹਿਫਾਜ਼ਤੀ ਸਿਪਾਹੀ ਤਰਲੋਕੇ ਨੇ ਆਪ ਜੀ ਨੂੰ ਧੋਖਾ ਦੇਣ ਵਾਸਤੇ ਆਪਣੇ ਪਾਸ ਲੱਕੜ ਦੀ ਤਲਵਾਰ ਰੱਖੀ ਹੋਈ ਹੈ। ਜੇ ਕੋਈ ਸਮਾਂ ਬਣ ਗਿਆ ਤਾਂ ਉਹ ਤੁਹਾਡੀ ਹਿਫਾਜ਼ਤ ਨਹੀਂ ਕਰ ਸਕੇਗਾ। ਹਾਕਮ ਨੇ ਇਹ ਗੱਲ ਦਾ ਨਿਰਣਾ ਕਰਨ ਵਾਸਤੇ ਇੱਕ ਦਿਨ ਆਪਣਾ ਦਰਬਾਰ ਲਾ ਕੇ ਸਭ ਦਰਬਾਰੀਆਂ ਨੂੰ ਆਖਿਆ ਕਿ ਵਾਰੀ-ਵਾਰੀ ਆਪਣੀਆਂ ਢਾਲਾਂ ਤਲਵਾਰਾਂ ਵਿਖਾਓ। ਇਹ ਸੁਣ ਕੇ ਭਾਈ ਤਰਲੋਕਾ ਬੜਾ ਡਰਿਆ ਕਿ ਉਸ ਦੀ ਲੱਕੜ ਦੀ ਤਲਵਾਰ ਨੂੰ ਵੇਖ ਕੇ ਹਾਕਮ ਉਸ ਨੂੰ ਬਹੁਤ ਦੰਡ ਦੇਵੇਗਾ। ਉਸ ਸਮੇਂ ਭਾਈ ਤਰਲੋਕੇ ਨੇ ਸਤਿਗੁਰੂ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ, ਮਹਾਰਾਜ, ਮੇਰੀ ਪੈਜ ਰੱਖੋ। ਮੈਂ ਆਪ ਜੀ ਦੇ ਉਪਦੇਸ਼ ਅਨੁਸਾਰ ਹੀ ਜੀਵ ਹੱਤਿਆ ਤੋਂ ਬਚਣ ਵਾਸਤੇ ਲੱਕੜ ਦੀ ਤਲਵਾਰ ਧਾਰਨ ਕਰ ਲਈ ਸੀ। ਜਿਸ ਤਰ੍ਹਾਂ ਦ੍ਰੋਪਦੀ ਦੀ ਲਾਜ ਆਪ ਜੀ ਨੇ ਦੁਰਯੋਧਨ ਦੀ ਭਾਰੀ ਸਭਾ ਵਿੱਚ ਰੱਖੀ ਸੀ, ਇਸ ਸਮੇਂ ਮੇਰੀ ਵੀ ਸੂਬੇ ਦੀ ਭਾਰੀ ਸਭਾ ਵਿੱਚ ਲਾਜ ਰੱਖੋ। ਅੰਤਰਜਾਮੀ ਗੁਰੂ ਜੀ ਨੇ ਭਾਈ ਤਰਲੋਕੇ ਦੀ ਅਰਦਾਸ ਸੁਣ ਕੇ ਉਸ ਦੀ ਲਾਜ ਰੱਖ ਲਈ। ਜਦ ਭਾਈ ਤਰਲੋਕੇ ਦੀ ਵਾਰੀ ਆਈ ਤਾਂ ਉਸ ਨੇ ਗੁਰੂ ਚਰਨਾਂ ਦਾ ਧਿਆਨ ਧਰ ਕੇ ਵਾਹਿਗੁਰੂ ਆਖ ਕੇ ਆਪਣੀ ਤਲਵਾਰ ਮਿਆਨ ਵਿੱਚੋਂ ਕੱਢੀ। ਤਲਵਾਰ ਦੀ ਚਮਕ ਦਮਕ ਤੇ ਤਿੱਖੀ ਧਾਰਾ ਵੇਖ ਕੇ ਸਾਰੇ ਦਰਬਾਰੀ ਤੇ ਹਾਕਮ ਬੜੇ ਪ੍ਰਸੰਨ ਹੋਏ, ਜਿਸ ਦੇ ਫਲ ਸਰੂਪ ਹਾਕਮ ਨੇ ਭਾਈ ਤਰਲੋਕੇ ਦੀ ਤਨਖਾਹ ਦੂਣੀ ਕਰ ਦਿੱਤੀ ਤੇ ਮਾਨ ਬਖਸ਼ਿਆ। ਕੁਝ ਸਮੇਂ ਉਪਰੰਤ ਜਦ ਭਾਈ ਤਰਲੋਕਾ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਆਇਆ ਤਾਂ ਬੜੇ ਪ੍ਰੇਮ ਤੇ ਸ਼ਰਧਾ ਨਾਲ ਚਰਨਾਂ ਤੇ ਮੱਥਾ ਟੇਕ ਕੇ ਆਪਣਾ ਸਾਰਾ ਪ੍ਰਸੰਗ ਸਾਰੀ ਸੰਗਤ ਦੇ ਸਾਹਮਣੇ ਗੁਰੂ ਜੀ ਨੂੰ ਸੁਣਾਇਆ। ਸਾਰੇ ਸਿੱਖਾਂ ਨੇ ਭਾਈ ਤਰਲੋਕੇ ਦੀ ਸ਼ਰਧਾ ਵੇਖ ਕੇ ਧੰਨ ਗੁਰੂ ਸਾਹਿਬ ਅਤੇ ਧੰਨ ਸ਼ਰਧਾਵਾਨ ਭਾਈ ਤਰਲੋਕੇ ਨੂੰ ਆਖ ਕੇ ਸਨਮਾਨਿਆ।